ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਫੇਸਬੁੱਕ ਸੰਚਾਰ ਦਾ ਨਵਾਂ ਸਾਧਨ ਤਾਂ ਹੈ ਹੀ, ਉੱਥੇ ਹੀ ਅਪਰਾਧੀ ਵੀ ਇਸ ਦੀ ਵਰਤੋਂ ਧੜੱਲੇ ਨਾਲ ਕਰ ਰਹੇ ਨੇ ਤੇ ਫੇਸਬੁੱਕ ਤੇ ਇੱਕ ਗੈਂਗਸਟਰ ਨੇ ਆਪਣੇ ਹੀ ਦੋਸਤ ਦਾ ਕਤਲ ਕਰਕੇ ਇੱਕ ਲਾਈਵ ਵੀਡੀਓ ਜਾਰੀ ਕੀਤਾ, ਜਿਸ ਵਿੱਚ ਉਸਨੇ ਆਪਣਾ ਗੁਨਾਹ ਤਾਂ ਕਬੂਲਿਆ ਹੀ ਹੈ, ਉੱਥੇ ਹੀ ਉਸਨੇ ਹੋਰ ਵੀ ਕਈ ਲੋਕਾਂ ਨੂੰ ਧਮਕੀ ਦਿੱਤੀ ਹੈ। ਲੌਂਗੋਵਾਲ ਵਿੱਚ ਵੀਰਵਾਰ ਦੀ ਚੜ੍ਹਦੀ ਸਵੇਰ ਉਸ ਸਮੇਂ ਖੂਨੀ ਰੂਪ ਧਾਰਨ ਕਰ ਗਈ, ਜਦੋਂ ਇੱਕ ਗੈਂਗਸਟਰ ਨੇ ਕੁੜੀ ਦੇ ਇਸ਼ਕ ਖਾਤਰ ਆਪਣੇ ਦੋਸਤ ਨੂੰ ਸ਼ਰੇਆਮ ਬਾਜ਼ਾਰ ਵਿੱਚ ਗੋਲੀਆਂ ਨਾਲ ਭੁੰਨ ਦਿੱਤਾ। ਸਿਰਫ ਇੰਨਾ ਹੀ ਨਹੀਂ, ਇਸ ਗੈਂਗਸਟਰ ਨੇ ਜਦੋਂ ਇਸ ਗੱਲ ਦੀ ਤਸੱਲੀ ਕਰ ਲਈ ਕਿ ਉਸ ਦਾ ਦੋਸਤ ਮਰ ਚੁੱਕਿਆ ਹੈ, ਤਾਂ ਉਸਨੇ ਉਸ ਦੀ ਲਾਸ਼ ਤੇ ਭੰਗੜਾ ਪਾਉਂਦਿਆਂ ਜਸ਼ਨ ਮਨਾਇਆ ਅਤੇ ਫਿਰ ਫੇਸਬੁੱਕ ਤੇ ਲਾਈਵ ਹੋ ਕੇ ਇਸ ਕਤਲ ਦੀ ਕਹਾਣੀ ਸੁਣਾਈ। ਮ੍ਰਿਤਕ ਦੇ ਬਾਕੀ ਦੋਸਤਾਂ ਨੂੰ ਵੀ ਧਮਕੀ ਦਿੱਤੀ ਕਿ ਉਹਨਾਂ ਦਾ ਵੀ ਇਹੀ ਹਾਲ ਹੋਵੇਗਾ। ਇਸ ਤੋਂ ਇਲਾਵਾ ਗੈਂਗਸਟਰ ਨੇ ਪੁਲਿਸ ਨੂੰ ਵੀ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਉਹ ਉਹਨਾਂ ਨੂੰ ਫੜ ਸਕਦੀ ਹੈ ਤਾਂ ਫੜ ਲਵੇ। ਸਵੇਰੇ 10:30 ਵਜੇ ਜਿਉਂ ਹੀ ਇਹ ਘਟਨਾ ਵਾਪਰੀ ਤਾਂ ਨੇੜਲੇ ਬਾਜ਼ਾਰਾਂ ਦੀਆਂ ਦੁਕਾਨਾਂ ਦੇ ਸ਼ਟਰ ਡਿੱਗਦੇ ਨਜ਼ਰ ਆਏ। ਕੁਝ ਆਗੂਆਂ ਨੇ ਵੀ ਰੋਸ ਵਜੋਂ ਬਾਜ਼ਾਰ ਦੀਆਂ ਦੁਕਾਨਾਂ ਬੰਦ ਕਰਵਾਈਆਂ। ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਗਏ। ਕਤਲ ਤੋਂ ਕੁਝ ਸਮਾਂ ਬਾਅਦ ਮਾਮਲੇ ਵਿੱਚ ਮੁੱਖ ਮੁਲਜ਼ਮ ਦਲਵਿੰਦਰ ਸਿੰਘ ਬਬਲੀ ਨੇ ਸੋਸ਼ਲ ਮੀਡੀਆ ਰਾਹੀਂ ਵਾਇਰਲ ਆਪਣੀ ਵੀਡੀਓ ਜ਼ਰੀਏ ਆਪਣਾ ਜੁਰਮ ਕਬੂਲ ਕਰਦਿਆਂ ਆਪਣੇ ਬਾਕੀ ਰਹਿੰਦੇ ਦੁਸ਼ਮਣਾਂ ਨੂੰ ਵੀ ਚੇਤਾਵਨੀ ਦਿੱਤੀ। ਵਾਇਰਲ ਹੋਈ ਵੀਡੀਓ ਵਿੱਚ ਇਹ ਗੱਲ ਉਸਨੇ ਵਾਰ-ਵਾਰ ਕਹੀ ਹੈ ਕਿ ਉਹ ਅਜਿਹਾ ਕਰਨਾ ਨਹੀਂ ਚਾਹੁੰਦਾ ਸੀ, ਬਲਕਿ ਆਮ ਵਿਅਕਤੀ ਦੀ ਤਰ੍ਹਾਂ ਜਿਸ ਕੁੜੀ ਨੂੰ ਪਿਆਰ ਕਰਦਾ ਸੀ, ਉਸ ਨਾਲ ਵਿਆਹ ਕਰਵਾ ਕੇ ਆਪਣੀ ਜ਼ਿੰਦਗੀ ਜਿਉਣਾ ਚਾਹੁੰਦਾ ਸੀ, ਪਰ ਉਸਦੇ ਵਿਰੋਧੀਆਂ ਨੇ ਉਸ ਦੀ ਜ਼ਿੰਦਗੀ ਨੂੰ ਗਲਤ ਰਸਤੇ ਪਾ ਦਿੱਤਾ।
ਹੁਣ ਬਹੁਤ ਇੰਜੋਏ ਹੋ ਗਿਆ। ਹੁਣ ਆਪਾਂ ਆਪਦੇ ਘਰ ਨੂੰ ਤਿਆਰੀ ਕਰ ਲਈ ਆ। ਹੁਣ ਮੈਨੂੰ ਜਾਣ ਦਿਓ, ਰੱਬ ਦੇ ਬਸੇਰਿਆਂ 'ਚ ਜਾ ਰਿਹਾਂਗਾ। ਦੇਖਦੇ ਆਂ ਕੱਲ ਨੂੰ ਅੱਜ ਕੌਣ ਮਾਰਦਾ ਮੁਕਾਉਂਦਾ ਕਿ ਜ਼ਿੰਦਗੀ ਤਾਂ ਮੁੱਕ ਜਾਣੀ ਆ, ਪਰ ਯਾਰੀ ਦੋਸਤੀ ਦੇ ਨਾਂ ਨੂੰ ਸਲੂਟ ਆ ਮੇਰੇ ਵੀਰੋ, ਜਿਹਨੇ ਮੇਰੇ ਨਾਲ ਧੋਖਾ ਕੀਤਾ, ਜਿਹਨੇ ਮੈਨੂੰ ਪਿਆਰ ਬਖਸ਼ਿਆ। ਸਾਰਿਆਂ ਨੂੰ ਇੰਨਾ ਜ਼ਿਆਦੇ ਪਿਆਰ ਕਿ ਜਦੋਂ ਮੇਰੀ ਮੌਤ ਹੋ ਜੇ ਮੈਨੂੰ ਰੋਇਓ ਵੀ ਨਾ, ਇੰਨਾ ਕੁ ਪਿਆਰ ਤੁਹਾਡੇ ਨਾਲ ਮੈਨੂੰ। ਚਲੋ ਜੀ, ਬਾਏ ਹੁਣ, ਟਾਟਾ, ਸੀ you, love you ਸਾਰਿਆਂ ਨੂੰ, ਲਵ you all.